ਪਿਆਰੇ ਸਾਥੀਓ, ਨਮਸਕਾਰ। ਮੈਂ ਹਾਜ਼ਰ ਹਾਂ Vivek Kot Ise Khan ਆਪਣੀ ਇੱਕ ਨਵੀਂ ਰਚਨਾ ਲੈ ਕੇ। ਤੇ ਸਾਥੀਓ, ਮੇਰੀ ਇਹ ਰਚਨਾ ਸੁਣੋ ਤੇ ਆਪਣੇ ਵਿਚਾਰ ਤੁਸੀਂ ਕਮੈਂਟਸ ਰਾਹੀਂ ਜ਼ਰੂਰ ਸਾਂਝੇ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਕਦੇ ਨਾ ਭੁੱਲਣਾ। ਇਹ ਚੈਨਲ ਜਿਹੜਾ ਹੈ, ਮਾਂ ਬੋਲੀ ਪੰਜਾਬੀ ਦੇ ਪ੍ਰਚਾਰ ਪ੍ਰਸਾਰ ਦੇ ਲਈ ਬਣਾਇਆ ਗਿਆ ਹੈ। ਤੇ ਲਓ ਸੁਣੋ ਇੱਕ ਮੇਰੀ ਕਵਿਤਾ। ਸਾਰੇ ਸੁਪਨੇ ਸੱਚ ਨਹੀਂ ਹੁੰਦੇ, ਸਾਰੇ ਸੁਪਨੇ ਸੱਚ ਨਹੀਂ ਹੁੰਦੇ, ਨਾ ਪੂਰੀ ਹਰ ਉਮੀਦ ਹੁੰਦੀ। ਨਕਲੀ ਹਾਸੇ ਭਾਵੇਂ ਹੱਸ ਲਾ, ਅਸਲ ਖੁਸ਼ੀ ਨਾ ਖਰੀਦ ਹੁੰਦੀ। ਸਾਰੇ ਸੁਪਨੇ ਸੱਚ ਨਹੀਂ ਹੁੰਦੇ, ਨਾ ਪੂਰੀ ਹਰ ਉਮੀਦ ਹੁੰਦੀ। ਨਕਲੀ ਹਾਸੇ ਭਾਵੇਂ ਹੱਸ ਲਾ, ਅਸਲ ਖੁਸ਼ੀ ਨਾ ਖਰੀਦ ਹੁੰਦੀ। ਦਿਲ ਦੀ ਦਿਲ ਵਿੱਚ ਰਹਿ ਜਾਂਦੀ, ਲੰਘੇ ਉਮਰ ਨਾ ਮਿਲਦਾ ਪਿਆਰ। ਰੁੱਤਾਂ ਆਉਂਦੀਆਂ ਤੇ ਜਾਂਦੀਆਂ, ਮਨ ਦਾ ਖਿੜਦਾ ਨਾ ਗੁਲਜ਼ਾਰ। ਰਾਹ ਉਡੀਕਦੇ ਰਾਹੀ ਨੂੰ, ਰਾਹ ਉਡੀਕਦੇ ਰਾਹੀ ਨੂੰ, ਖੜ੍ਹੀ ਵੇਖਦੀ ਮੰਜ਼ਿਲ ਰਹਿ ਜਾਂਦੀ। ਇਸ ਬਿਨ ਨਸੀਬ ਕੁਝ ਨਹੀਂ ਮਿਲਦਾ, ਬੀਤੀ ਹੋਈ ਘੜੀ ਕਹਿ ਜਾਂਦੀ। ਬਿਨ ਨਸੀਬ ਕੁਝ ਨਹੀਂ ਮਿਲਦਾ, ਬੀਤੀ ਘੜੀ ਕਹਿ ਜਾਂਦੀ। ਮਨ ਦਾ ਮੌਸਮ ਉਦਾਸ ਹੈ, ਮਨ ਦਾ ਮੌਸਮ ਉਦਾਸ ਹੈ, ਕੋਲ ਰਹਿ ਕੇ ਵੀ ਦੂਰੀ ਹੋ ਗਈ। ਮਨ ਦਾ ਮੌਸਮ ਉਦਾਸ ਹੈ, ਕੋਲ ਰਹਿ ਕੇ ਵੀ ਦੂਰੀ ਹੋ ਗਈ। ਚਿਹਰੇ ਤੇ ਹੈ ਖਾਮੋਸ਼ੀ ਦੀ ਚਾਦਰ, ਚੁੱਪ ਰਹਿਣਾ ਮਜਬੂਰੀ ਹੋ ਗਈ, ਚੁੱਪ ਰਹਿਣਾ ਮਜਬੂਰੀ ਹੋ ਗਈ। ਸਾਰੇ ਸੁਪਨੇ ਸੱਚ ਨਹੀਂ ਹੁੰਦੇ, ਨਾ ਪੂਰੀ ਹਰ ਉਮੀਦ ਹੁੰਦੀ। ਨਕਲੀ ਹਾਸੇ ਭਾਵੇਂ ਜਿੰਨੇ ਮਰਜ਼ੀ ਹੱਸ ਲਾ, ਅਸਲ ਖੁਸ਼ੀ ਨਾ ਖਰੀਦ ਹੁੰਦੀ। ਸਾਥੀਓ, ਇਹ ਮੇਰੀ ਇੱਕ ਛੋਟੀ ਜਿਹੀ ਨਜ਼ਮ ਸੀ, ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੇ ਮੇਰੇ ਇਹਨਾਂ ਵਿਚਾਰਾਂ ਨੂੰ ਤੁਸੀਂ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣ। ਇਹ ਕਵਿਤਾਵਾਂ, ਇਹ ਗੀਤ, ਇਹ ਮਾਂ ਬੋਲੀ ਪੰਜਾਬੀ ਦੀ ਜਿਹੜੀ ਮੈਂ ਸੇਵਾ ਲਗਾਤਾਰ ਕਰ ਰਿਹਾ ਹਾਂ, ਉਹ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਤੱਕ ਪਹੁੰਚੇ। ਤੇ ਮੈਂ ਬੇਨਤੀ ਕਰਦਾ ਹਾਂ, ਅਰਦਾਸ ਕਰਦਾ ਹਾਂ ਕਿ ਸਾਡੀ ਮਾਂ ਬੋਲੀ ਪੰਜਾਬੀ ਜਿਹੜੀ ਹੈ, ਉਹ ਵਿਸ਼ਵ ਪੱਧਰ ਤੱਕ ਉਹਦਾ ਮਾਣ ਸਨਮਾਨ ਬਣੇ। ਤੇ ਸਾਥੀਓ, ਵਿਵੇਕ ਸਾਹਿਤਕ ਸੰਸਾਰ ਚੈਨਲ, ਇਹਨੂੰ ਤੁਸੀਂ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।